ਲੈ ਵੀ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਨਾ ਤੁਹਾਨੂੰ ਇੱਕ ਸਕੀਮ ਬਾਰੇ ਦੱਸ ਰਹੇ ਹਾਂਗੇ। ਇੱਕ ਹਜ਼ਾਰ ਰੁਪਏ ਦੇ ਵਿੱਚ ਆਪਾਂ ਅੱਠ ਫੁੱਟਾ ਰੋਟਾਵੇਟਰ ਆ ਜਿਹੜਾ ਬਿਲਕੁਲ ਆਪਣਾ ਪ੍ਰਾਈਮ ਐਗਰੀਟੈਕ the free of cost ਕੱਢਣ ਜਾ ਰਹੇ ਹਾਂ। ਤੇ ਬਹੁਤ ਵੀਰ ਰੌਲਾ ਪਾਉਂਦੇ ਆ ਵੀ ਮਾਰਕੀਟ ਦੇ ਵਿੱਚ ਪਤਾ ਨਹੀਂ ਕੱਢਣਗੇ, ਪਤਾ ਨਹੀਂ ਨਾ ਕੱਢਣਗੇ, ਉਹ ਬਾਅਦ ਦੀਆਂ ਗੱਲਾਂ ਨੇ ਜਾਂ ਐਵੇਂ ਜਾਂ ਉਹ ਬਹੁਤ ਕੁਝ ਕਹਿੰਦੇ ਆ, ਕਿਉਂਕਿ ਲੋਕਾਂ ਦਾ ਕੰਮ ਹੁੰਦਾਗਾ ਪਾਉ ਪਾਉ ਕਰਨਾ ਨਾ। ਤੇ ਆਪਾਂ ਵੀਰੇ ਜਿਹੜੀ ਉਹ ਸਕੀਮ ਆਪਣੀ ਇੱਕ ਹਜ਼ਾਰ ਰੁਪਏ ਦੇ ਵਿੱਚ ਅੱਠ ਫੁੱਟਾ ਰੋਟਾਵੇਟਰ ਆ ਜਿਹੜਾ ਆਪਾਂ ਇੱਕ ਤਰੀਕ ਨੂੰ ਕੱਢਣਾਗਾ, ਤੇ ਉਹਦੇ ਸਾਰੀਆਂ ਪਰਚੀਆਂ ਨੇ ਜਿਹੜੀਆਂ ਆਪਾਂ ਲਾਈਵ ਦੇ ਵਿੱਚ ਪਾਵਾਂਗੇ, ਠੀਕ ਆ, ਨਾਮ ਬੋਲ ਕੇ ਪਾਵਾਂਗੇ ਸਾਰੇ ਵੀਰਾਂ ਦਾ। ਤੇ ਜਿੰਨੇ ਵੀਰ ਜੁੜੇ ਹੋਏ ਆ ਆਪਣੇ ਨਾਲ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਤੇ ਅੱਠ ਫੁੱਟਾ ਰੋਟਾਵੇਟਰ ਜਿਹੜੇ ਵੀਰ ਨੇ ਵੀ ਲੈਣਾ, ਉਹ ਇਸ ਜਿਹੜੀ ਆਪਣੀ ਸਕੀਮ ਦਾ ਜਿਹੜਾ ਫਾਇਦਾ ਉਠਾ ਸਕਦਾ। ਜਸਟ ਅੱਜ ਤੇ ਕੱਲ ਦਾ ਦਿਨ ਹੀ ਰਹਿ ਗਿਆ ਵੀਰੋ। ਹਜ਼ਾਰ ਰੁਪਿਆ ਤੁਸੀਂ ਸਾਨੂੰ ਜੀਪੇ ਕਰਨਾ, ਉਸ ਤੋਂ ਬਾਅਦ ਆਪਣਾ ਆਧਾਰ ਕਾਰਡ ਨਾਲ ਲਿੰਕ ਕਰਕੇ ਸਾਨੂੰ WhatsApp ਦੇ ਉੱਪਰ ਸਕਰੀਨਸ਼ਾਟ ਭੇਜ ਦਿਓ, ਤੇ ਆਪਾਂ ਤੁਹਾਨੂੰ ਕੋਈ ਟੋਕਨ ਨਹੀਂ ਭੇਜਣਾ, ਕੋਈ ਆਪਾਂ ਡਰਾ ਵਾਲਾ ਸਿਸਟਮ ਨਹੀਂ ਕਰਨਾ ਹੈਗਾ, ਜਿਵੇਂ ਲੋਕ ਕਹਿੰਦੇ ਆ ਵੀ ਕੱਢਣਗੇ ਨਹੀਂ ਕੱਢਣਗੇ, ਕਿਉਂਕਿ ਆਪਾਂ ਤਾਂ ਵੀਰੇ ਆਪਣੇ ਕੋਲੇ ਬਿੱਲ ਕਾਪੀ ਆ, ਠੀਕ ਹੈ ਨਾ, ਆਪਣਾ ਲੈਟਰ ਹੈਡ ਇੱਕ ਟੈਪ ਜਿਹੜਾ ਬਣਿਆ ਹੋਇਆ ਹੁੰਦਾ ਸਿਸਟਮ ਕੰਪਨੀ ਦਾ, ਆਪਾਂ ਤਾਂ ਬਿੱਲ ਭਰ ਕੇ ਤੁਹਾਨੂੰ ਉਹ ਚੀਜ਼ਾਂ ਨੇ ਜਿਹੜੀਆਂ ਆਪਾਂ ਪਾਵਾਂਗੇ, ਠੀਕ ਆ, ਸਭ ਦੇ ਸਾਹਮਣੇ ਪਾਵਾਂਗੇ। ਜਿਸ ਵੀਰ ਨੂੰ ਵੀ ਨਿਕਲਿਆ ਤਾਂ ਆਪਾਂ ਉਹਦਾ ਨਾਮ, ਪਿੰਡ ਸਾਰਾ ਆਪਾਂ ਲਾਈਵ ਦੇ ਵਿੱਚ ਬੋਲਾਂਗੇ ਤੇ ਉਹਨਾਂ ਨੂੰ ਆਪਾਂ ਕਾਲਿੰਗ ਕਰਾਂਗੇ। ਤੇ ਜੇ ਹਜ਼ਾਰ ਰੁਪਈਆ ਜਿਹੜੇ ਵੀਰਾਂ ਦਾ ਦੂਸਰਿਆਂ ਦਾ ਰਹਿ ਗਿਆ, ਉਹ ਆਪਣੇ ਕੋਲੇ ਇੱਕ ਸਾਲ ਦੇ ਲਈ ਬਿਲਕੁਲ ਸੇਫ ਆ, ਠੀਕ ਆ। ਸੇਫ ਕਿਵੇਂ ਆ? ਮੰਨ ਲਓ ਵੀਰ ਜੀ, ਜਿਹਨੂੰ ਅੱਠ ਫੁੱਟਾ ਰੋਟਾਵੇਟਰ ਆਪਣਾ ਨਿਕਲ ਗਿਆ, ਉਸ ਵੀਰ ਨੂੰ ਤਾਂ ਰੋਟਾਵੇਟਰ ਮਿਲ ਹੀ ਜਾਣਾ, ਤੇ ਜਿਹੜੇ ਦੂਸਰੇ ਵੀਰ ਰਹਿ ਗਏ ਉਹਨਾਂ ਦਾ ਹਜ਼ਾਰ ਰੁਪਈਆ ਆਪਣੇ ਕੋਲੇ ਇੱਕ ਸਾਲ ਲਈ ਬਿਲਕੁਲ ਸੇਫ ਪਿਆ। ਉਹ ਇੱਕ ਸਾਲ ਦੇ ਵਿੱਚ ਆਪਣੇ ਤੋਂ ਪੀਟੀਓ ਸ਼ਾਫਟ, ਬਲੇਡ ਟਾਇਓ ਦੇ ਓਰੀਜਨਲ ਜਾਂ ਕੋਈ ਰੋਟਾਵੇਟਰ ਲੈਣ ਦੀ ਕੁਛ ਵੀ ਇੱਕ ਸਾਲ ਦੇ ਵਿੱਚ ਵੀਰੇ ਸਕੀਮ ਬਣਦੀ ਆ, ਤਾਂ ਆਪਾਂ ਉਹ ਇੱਕ ਹਜ਼ਾਰ ਰੁਪਈਆ ਤੁਹਾਡਾ ਉਸ ਡੀਲ ਦੇ ਵਿੱਚ ਐਡ ਔਨ ਕਰ ਦੇਣਾ, ਠੀਕ ਹੈ ਨਾ। ਤੇ ਮੰਨ ਲਓ ਜੋ ਵੀ ਚੀਜ਼ ਇੱਕ ਸਾਲ ਦੇ ਵਿੱਚ ਤੁਸੀਂ ਸਾਡੇ ਤੋਂ ਲਓਗੇ ਆਪਣੀ ਕੰਪਨੀ ਤੋਂ, ਆਪਾਂ ਉਹ ਇੱਕ ਹਜ਼ਾਰ ਰੁਪਈਆ ਤੁਹਾਡਾ ਡਿਸਕਾਊਂਟ ਕਰ ਦੇਣਾਗਾ, ਠੀਕ ਆ। ਸੋ ਵੀਰੋ ਵੀਡੀਓ ਕਰ ਦਿਓ ਸ਼ੇਅਰ, ਧੰਨਵਾਦ।